ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, Kaur Sandhu boutique and vlog ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਸਾਰਿਆਂ ਨੂੰ ਬਹੁਤ ਜ਼ਿਆਦਾ ਹੈ ਨਾ ਚਾਅ ਸੀਗਾ ਤੇ ਬਹੁਤ ਜ਼ਿਆਦਾ ਵਧਾਈਆਂ ਵੀ ਆਈਆਂ ਹਨਾ, ਤੇ ਜਿਨ੍ਹਾਂ ਨੂੰ ਪਤਾ ਹੈ, ਬਾਕੀ ਮੈਂ ਤੁਹਾਡੇ ਨਾਲ ਹੁਣ ਸ਼ੇਅਰ ਕਰਨ ਲੱਗੀ ਹਾਂ। ਆਪਾਂ ਨੇ ਜਿਹੜਾ ਨਵਾਂ ਬੁਟੀਕ ਤੇ ਸਲੂਨ ਖੋਲ੍ਹਿਆ ਹੈ ਬਾਜ਼ਾਰ ਦੇ ਵਿੱਚ ਹਨਾ, ਧੂਰੀ ਦੇ ਵਿੱਚ। ਪਹਿਲਾਂ ਵੀ ਆਪਾਂ ਧੂਰੀ ਦੇ ਵਿੱਚ ਹੀ ਸੀਗੇ, ਪਹਿਲਾਂ ਆਪਾਂ ਥੋੜ੍ਹਾ ਜਿਹਾ ਉੱਧਰ ਬਰਨਾਲਾ ਰੋਡ ਤੇ ਸੀਗੇ, ਹੁਣ ਆਪਾਂ ਬੱਸ ਸਟੈਂਡ ਦੇ ਨੇੜੇ ਆ ਗਏ, ਕਿਉਂਕਿ ਬਹੁਤ ਭੈਣਾਂ ਜਿਹੜੇ ਬੱਸਾਂ ਤੇ ਜਾਂਦੀਆਂ ਤੇ ਜਾਂ ਕੋਈ ਸ਼ੋਪਿੰਗ ਕਰਨ ਆਉਂਦੀਆਂ ਤੇ ਜਾਂ ਕੋਈ ਕੰਮ ਕਰਾਉਣ ਆਉਂਦੀਆਂ ਤੇ ਜਾਂ ਸਟਿਚਿੰਗ ਕਰਵਾਉਣ ਆਉਂਦੀਆਂ ਤੇ ਹਨਾ, ਜਾਂ ਬੱਚੇ ਕੰਮ ਸਿੱਖਣ ਆਉਂਦੇ ਸੀਗੇ, ਉਹ ਜਿਹੜੇ ਆਪਦੇ ਆਟੋ ਵਗੈਰਾ ਕਰਕੇ ਜਾਂਦੇ ਸੀਗੇ ਹਨਾ। ਚਲੋ ਜਿਹੜੇ ਆਪਦੇ ਸਾਧਨ ਤੇ ਆਉਂਦੇ ਤੇ ਉਹਨਾਂ ਨੂੰ ਤਾਂ ਸੌਖਾ ਸੀਗਾ, ਜਿਹੜੇ ਬੱਸਾਂ ਵਗੈਰਾ ਤੇ ਆਉਂਦੇ ਤੇ ਉਹਨਾਂ ਨੂੰ ਔਖਾ ਸੀਗਾ। ਹੁਣ ਆਪਾਂ ਨੇ ਬਿਲਕੁਲ ਬੱਸ ਸਟੈਂਡ ਦੇ ਨਜ਼ਦੀਕ ਜਿਹੜਾ ਹੈਗਾ ਆਪਣਾ ਬੁਟੀਕ ਤੇ ਸਲੂਨ ਓਪਨ ਕਰ ਲਿਆ। ਹਜੇ ਓਪਨਿੰਗ ਜਿਹੜੀ ਹੈਗੀ ਆਪਾਂ ਨੇ ਕਰਨੀ ਹੈ, ਬਾਕੀ ਆਪਾਂ ਐਡਮਿਸ਼ਨ ਲੈ ਰਹੇ ਹਾਂ, ਸਟੂਡੈਂਟਾਂ ਦੀ ਐਡਮਿਸ਼ਨ ਲੈ ਰਹੇ ਹਾਂ। ਜਿਹੜੇ ਵੀ ਬੱਚਿਆਂ ਨੇ ਕੰਮ ਸਿੱਖਣ ਲੱਗਣਾ ਹੈ ਨਾ, ਪਹਿਲੇ ਦਸ ਬੱਚਿਆਂ ਨੂੰ ਆਪਾਂ, ਜਿਹੜੇ ਪਹਿਲੇ ਦਸ ਬੱਚੇ ਆਪਣੇ ਕੋਲ ਐਡਮਿਸ਼ਨਾਂ ਕਰਾਉਂਦੇ ਆ ਹਨਾ, ਤੇ ਉਹਨਾਂ ਨੂੰ ਆਪਾਂ gift ਦੇਵਾਂਗੇ। ਉਹੀ gift ਉਹ ਦੇਵਾਂਗੇ ਜਿਹੜੇ ਉਹਨਾਂ ਦੇ ਕੰਮ ਦੀ ਚੀਜ਼ ਹੋਊਗੀ ਹਨਾ, ਜਿਹੜੀ ਉਹ ਚੀਜ਼ ਵਰਤ ਸਕਣ। ਆਪਾਂ ਉਹਨਾਂ ਨੂੰ ਉਹ ਚੀਜ਼ਾਂ ਦੇ ਜਿਹੜੇ ਹੈਗੇ gift ਦੇਵਾਂਗੇ। ਪਹਿਲਾਂ ਦਸ ਬੱਚਿਆਂ ਨੂੰ gift ਦੇਣੇ ਨੇ। ਸੋ ਸਾਰਿਆਂ ਨੂੰ ਬੇਨਤੀ ਹੈ ਹਨਾ, ਤੇ ਜਿਹੜੇ ਹੈਗੇ ਨੇ ਆਪਣੀ ਐਡਮਿਸ਼ਨਾਂ ਤੁਸੀਂ ਸਾਡੇ ਕੋਲੇ ਕਰਵਾ ਸਕਦੇ ਹੋ। ਅਸੀਂ ਆਪਣਾ ਨੰਬਰ ਵੀ ਉੱਪਰ ਜਿਹੜਾ ਹੈਗਾ ਸ਼ੋਅ ਕਰਾਂਗੇ, ਤੁਸੀਂ ਜਿਹੜਾ ਹੈਗਾ ਉਹ ਨੰਬਰ ਦੇ ਉੱਪਰ ਫੋਨ ਕਰਕੇ, ਚਾਹੇ ਕਿੱਦਾਂ ਮਰਜ਼ੀ ਫੋਨ ਰਾਹੀਂ, ਚਾਹੇ ਤੁਸੀਂ ਆ ਕੇ ਹਨਾ ਆਪਣੀ ਐਡਮਿਸ਼ਨ ਕਰਾ ਸਕਦੇ ਹੋ, ਚਾਹੇ ਤੁਸੀਂ ਸਿਲਾਈ ਦੀ ਟ੍ਰੇਨਿੰਗ ਲੈਣੀ ਹੈ, ਚਾਹੇ ਤੁਸੀਂ ਬਿਊਟੀਸ਼ਨ ਦੇ ਕੋਰਸ ਕਰਨੇ ਆ। ਬਿਲਕੁਲ ਜਿਹੜੇ ਹੈਗੇ, ਜਿੱਦਾਂ ਪਹਿਲਾਂ ਵੀ ਸਾਡੀ ਫੀਸ ਸਾਰਿਆਂ ਨਾਲੋਂ ਘੱਟ ਹੀ ਰੱਖੀ ਹੋਈ ਸੀਗੀ ਹਨਾ, ਕਿਉਂਕਿ ਇਹ ਫੀਸ ਘੱਟ ਕਰਨ ਦਾ ਇਹ ਕਾਰਨ ਨਹੀਂ ਹੈਗਾ ਵੀ ਸਾਨੂੰ ਕੰਮ ਨਹੀਂ ਆਉਂਦਾ। ਮੇਰੀ ਸ਼ੁਰੂ ਤੋਂ ਹੀ ਆਦਤ ਰਹੀ ਹੈ ਵੀ ਕਿਸੇ ਦਾ ਫਾਇਦਾ ਕਰੋ, ਕਿਉਂਕਿ ਕੋਈ ਇੰਨੀ ਫੀਸ ਭਰ ਸਕਦਾ ਜੀ, ਕੋਈ ਨਹੀਂ ਭਰ ਸਕਦਾ ਹਨਾ। ਬੁਟੀਕ ਤਾਂ ਪਰੇ ਤੋਂ ਪਰੇ ਪਏ ਨੇ ਤੇ ਸਲੂਨ ਵੀ ਪਰੇ ਤੋਂ ਪਰੇ ਪਏ ਨੇ, ਉੱਪਰ ਤੋਂ ਉੱਪਰ ਪਏ ਨੇ। ਫੀਸਾਂ ਜਿਹੜੀਆਂ ਹੈਗੀਆਂ ਇੰਨੀਆਂ ਜ਼ਿਆਦਾ, ਕਿਉਂਕਿ ਬੱਚੇ ਮੇਰੇ ਕੋਲੇ ਆ ਕੇ ਜਦੋਂ ਸਿੱਖ ਰਹੇ ਆ ਹਨਾ, ਉਹ ਬੱਚੇ ਵੀ ਗੱਲਾਂ ਕਰਦੇ ਆ, ਜਾਂ ਕੋਈ ਹੋਰ ਵੀ ਕਿਸੇ ਨੇ ਲੱਗਣਾ ਹੁੰਦਾ ਉਹ ਵੀ ਗੱਲਾਂ ਕਰਦੇ ਆ ਕਿ ਇੰਨੀ ਫੀਸ ਅਸੀਂ ਨਹੀਂ ਦੇ ਸਕਦੇ ਹਨਾ। ਕੰਮ ਸਾਰਿਆਂ ਨੂੰ ਪਤਾ ਹੀ ਹੈ, ਕਿਉਂਕਿ ਹੁਣ ਹੁਣ ਤੱਕ ਆਪਾਂ ਜਿੱਦੇ ਦੇ ਧੂਰੀ ਆਏ ਆ, ਸਾਨੂੰ ਸਾਲ ਤੋਂ ਉੱਪਰ ਹੋ ਗਿਆ, ਪਤਾ ਨਹੀਂ ਕਿੰਨੇ ਕੁ ਬੱਚੇ ਮੇਰੇ ਕੋਲੋਂ ਕੰਮ ਸਿੱਖ ਕੇ ਚਲੇ ਗਏ। ਉਹ ਤਾਂ ਜਿਹੜਾ ਆਪਾਂ ਦੱਸਣ 'ਚ ਜਿਵੇਂ ਆਪਾਂ ਕਹਿ ਦਈਏ ਵੀ ਅਸੀਂ ਵਧੀਆ ਸਿਖਾਉਂਦੇ ਹਾਂ, ਉਹ ਨਹੀਂ ਹੁੰਦਾ। ਆਪਦੀ ਵਡਿਆਈ ਤਾਂ ਹਰ ਕੋਈ ਕਰ ਲੂ ਹਨਾ। ਜਦੋਂ ਸਾਨੂੰ ਉਹ ਬੱਚੇ ਕਹਿੰਦੇ ਨੇ ਜਾਂ ਉਹਨਾਂ ਦੇ ਮਾਂ ਪਿਓ ਕਹਿੰਦੇ ਨੇ, ਜਿੰਨੇ ਬੱਚੇ ਮੇਰੇ ਕੋਲੇ ਕੰਮ ਸਿੱਖ ਕੇ ਗਏ ਨੇ, ਅੱਜ ਉਹ ਆਪਦਾ ਵਧੀਆ ਕੰਮ ਚਲਾ ਰਹੇ ਨੇ, ਜਿਵੇਂ ਮਤਲਬ ਕਿ ਉਹ ਆਪਦੀ ਰੋਟੀ ਕਮਾ ਰਹੇ ਨੇ ਹਨਾ, ਆਪਦੀ ਰੋਟੀ ਤੇ ਪੈ ਗਏ। ਮੇਰੇ ਕੋਲੇ ਵੀ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ, ਤੇ ਮੈਨੂੰ ਇਹ ਨਹੀਂ ਹੁੰਦਾ ਵੀ ਬੱਚੇ ਮੇਰੇ ਤੋਂ ਕੰਮ ਸਿੱਖ ਕੇ ਗਏ ਨੇ, ਉਹ ਕੰਮ ਕਰ ਰਹੇ ਨੇ। ਸਾਡੇ ਪਿੰਡ ਦੇ ਵਿੱਚੋਂ ਵੀ ਕੁੜੀ ਕੰਮ ਸਿੱਖ ਗਈ ਹੈ, ਉਹ ਵੀ ਵਧੀਆ ਪੈ ਜਿਹੜਾ ਹੈਗਾ ਲੋਕਾਂ ਦੇ ਪੇਮੈਂਟ ਤੇ ਕੱਪੜੇ ਸਿਲਾਈ ਕਰ ਰਹੀ ਹੈ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਹਨਾ। ਹੋਰ ਪਿੰਡਾਂ ਦੇ ਬੱਚੇ, ਕਾਫੀ ਪਿੰਡਾਂ ਦੇ ਬੱਚੇ ਆਪਣੇ ਕੋਲੋਂ ਕੰਮ ਸਿੱਖ ਕੇ ਗਏ ਨੇ, ਕਿਸੇ ਨੇ ਵੀ ਅੱਜ ਤੱਕ ਇੱਕ ਬੱਚੇ ਨੇ ਵੀ ਇਹ ਨਹੀਂ ਕਿਹਾ ਉਰੇ ਅਸੀਂ ਮਿਲਾਵਾਂਗੇ ਵੀ ਤੁਹਾਨੂੰ ਸਾਡੇ ਸਟੂਡੈਂਟਾਂ ਨਾਲ ਹਨਾ। ਕਿਸੇ ਨੇ ਵੀ ਕਦੇ ਇਹ ਨਹੀਂ ਕਿਹਾ ਵੀ ਜੀ ਸਾਨੂੰ ਕੁਛ ਸਮਝ ਨਹੀਂ ਲੱਗਿਆ।
ਚਲੋ ਪਹਿਲਾਂ ਪਹਿਲਾਂ ਲੱਗਦਾ ਜਦੋਂ ਜ਼ੀਰੋ ਤੋਂ ਬੱਚਾ ਲੱਗਦਾ ਹੈ ਨਾ, ਉਹਨਾਂ ਨੂੰ ਥੋੜ੍ਹਾ ਜਿਹਾ ਔਖਾ ਜ਼ਰੂਰ ਲੱਗਦਾ ਹੁੰਦਾ, ਔਖਾ ਲੱਗਦਾ ਹੁੰਦਾ, ਕਹਿੰਦੇ ਨੇ ਵੀ ਅਸੀਂ ਸਿੱਖ ਲਾਂਗੇ ਜੀ। ਪਰ ਜਦੋਂ ਉਹੀ ਬੱਚਾ ਇੱਕ ਮਹੀਨਾ ਆਪਣੇ ਕੋਲੇ ਕੰਮ ਕਰ ਲੈਂਦਾ, ਉਹ ਆਪਦੇ ਆਪ ਮੂੰਹੋਂ ਬੋਲ ਕੇ ਜਾਂਦਾ, ਕਹਿੰਦੇ ਜੀ ਬਹੁਤ ਸੌਖਾ ਤਰੀਕਾ ਤੁਹਾਡਾ, ਹੈ ਨਾ, ਵੀ ਸਾਨੂੰ ਸਮਝ ਲੱਗੀ ਹੈ। ਮੇਰੇ ਬੱਚੇ ਆਪਦੇ ਆਪ ਸਾਰੇ ਸਟਾ ਜਿਹੜੀ ਕਟਿੰਗ ਕਰਦੀ ਆ, ਬੱਚੇ ਖੁਦ ਕਰਦੇ ਆ। ਮੈਂ ਇਹ ਇੱਕ ਇੱਕ ਮੈਨੂੰ ਹੋਰ ਵੀ ਭੈਣ ਦਾ ਫੋਨ ਆਇਆ ਸੀਗਾ, ਕਹਿੰਦੇ ਮੈਂ ਕਿਸੇ ਬੁਟੀਕ ਦੇ ਵਿੱਚ ਪਹਿਲਾਂ ਲੱਗੀ ਹੋਈ ਸੀਗੀ ਵੀ ਉੱਥੇ ਮੈਨੂੰ ਸਾਰੀ ਕਟਿੰਗ ਕਰਕੇ ਦੇ ਦਿੰਦੇ ਸੀਗੇ ਮੈਡਮ, ਹੈ ਨਾ, ਵੀ ਮੈਨੂੰ ਕਟਿੰਗ ਬਿਲਕੁਲ ਹੀ ਨਹੀਂ ਆਈ, ਤਿੰਨ ਮਹੀਨੇ ਮੈਂ ਲਾ ਲਏ। ਸਾਡੇ ਕੋਲੇ ਅਸੀਂ ਪਹਿਲਾਂ ਪਹਿਲਾਂ ਕਟਿੰਗ ਕਰਕੇ ਦਿੰਦੇ ਹਾਂ ਜੀ। ਅਸੀਂ ਪਹਿਲਾਂ ਪਹਿਲਾਂ ਜਿਹੜਾ ਹੈਗਾ ਬੱਚੇ ਨੂੰ ਕਟਿੰਗ ਕਰਕੇ ਦਿੰਦੇ ਹਾਂ, ਹੈ ਨਾ, ਦਸ ਪੰਦਰਾਂ ਦਿਨ ਪਹਿਲਾਂ ਬੱਚੇ ਨੂੰ ਕਟਿੰਗ ਕਰ ਕਰਕੇ ਦਿੰਦੇ ਹਾਂ, ਕਿਉਂਕਿ ਇਹ ਹੁੰਦਾ ਬੱਚੇ ਸੂਟ ਨਾ ਖਰਾਬ ਕਰ ਲੈਣ। ਬਾਕੀ ਫੇਰ ਜਿਹੜੇ ਮੇਰੇ ਸਾਰੇ ਸਟੂਡੈਂਟ ਖੁਦ ਸੂਟ ਕੱਟਦੇ ਆ, ਮੈਨੂੰ ਇਹ ਹੁੰਦਾ ਵੀ ਮੈਂ ਉਹਨਾਂ ਨੂੰ ਖੁਦ ਕਟਾਵਾਂ, ਕਿਉਂਕਿ ਜੇ ਉਹ ਇੱਥੇ ਕੱਟ ਸਕਣਗੇ, ਹੈ ਨਾ, ਘਰੇ ਤਾਂ ਹੀ ਕੱਟ ਸਕਣਗੇ ਜਦੋਂ ਆਪਦਾ ਕੋਰਸ ਕੰਪਲੀਟ ਕਰਕੇ ਜਾਣਗੇ। ਬਹੁਤ ਵਧੀਆ, ਚਲੋ ਬੱਚੇ ਕੰਮ ਸਿੱਖ ਰਹੇ ਨੇ ਜੀ, ਸਾਡਾ ਵੀ ਨਾਮ ਹੁੰਦਾ ਹੈ ਨਾ ਜੇ ਬੱਚੇ ਥਾਂ ਥਾਂ 'ਤੇ ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ, ਧੂਰੀ ਸ਼ਹਿਰ 'ਚੋਂ ਵੀ ਬਹੁਤ ਬੱਚੇ ਆਪਣੇ ਕੋਲੇ ਜਿਹੜੇ ਹੈਗੇ ਨੇ ਕੰਮ ਸਿੱਖ ਕੇ ਚਲੇ ਗਏ ਨੇ ਅਤੇ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। ਮੈਂ ਤੁਹਾਨੂੰ ਫੇਰ ਦੁਬਾਰਾ ਕਹਿ ਰਹੀ ਹਾਂ, ਹੈ ਨਾ, ਜੇ ਕਿਸੇ ਨੇ ਵੀ ਐਡਮਿਸ਼ਨਾਂ ਕਰਾਉਣੀਆਂ ਨੇ ਤਾਂ ਕਰਾ ਸਕਦਾ, ਕਿਉਂਕਿ ਆਪਾਂ ਜਲਦੀ ਤੋਂ ਜਲਦੀ ਐਡਮਿਸ਼ਨਾਂ ਤਾਂ ਹੋ ਹੀ ਜਾਣੀਆਂ ਨੇ। ਪਹਿਲੇ ਦਸ ਬੱਚਿਆਂ ਨੂੰ ਆਪਾਂ gift ਜ਼ਰੂਰ ਦੇਵਾਂਗੇ, ਤੁਸੀਂ ਜਲਦੀ ਤੋਂ ਜਲਦੀ ਆਪਣੀਆਂ ਐਡਮਿਸ਼ਨਾਂ ਕਰਾਓ, ਹੈ ਨਾ। ਅਤੇ ਬਾਕੀ ਜਿੱਦੇ ਆਪਣੀ ਓਪਨਿੰਗ ਹੋਈ, ਹੈ ਨਾ, ਆਪਾਂ ਉਹ ਵੀ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਜੇ ਆਪਣਾ ਜਿਹੜਾ ਹੈਗਾ ਸਾਰਿਆਂ ਨੂੰ ਪਤਾ ਆਪਣਾ ਬੁਟੀਕ ਜਿਹੜਾ ਹੈਗਾ ਚੱਲ ਰਿਹਾ ਪਹਿਲਾਂ ਹੀ, ਹੈ ਨਾ, ਅਤੇ ਜਿੱਥੇ ਆਪਾਂ ਹੈਗੇ ਸੀਗੇ ਉੱਥੇ ਹੀ ਚੱਲ ਰਿਹਾ। ਇੱਥੇ ਅਸੀਂ ਐਡਮਿਸ਼ਨਾਂ ਲੈ ਰਹੇ ਹਾਂ ਅਤੇ ਤੁਸੀਂ ਆਪਣੀਆਂ ਐਡਮਿਸ਼ਨਾਂ ਕਰਾ ਸਕਦੇ ਹੋ। ਕਾਫੀ ਸਟੂਡੈਂਟ ਆਪਣੇ ਕੋਲੇ ਹੈਗੇ ਵੀ ਨੇ ਅਤੇ ਕਾਫੀ ਦੀ ਆਪਾਂ ਨੂੰ ਲੋੜ ਵੀ ਹੈ। ਬਾਕੀ ਆਪਣੇ ਕੋਲੇ ਕੋਈ ਸਿਲਾਈ ਕਰਦੀ ਹੈ ਭੈਣ, ਹੈ ਨਾ, ਵਧੀਆ ਸਿਲਾਈ ਕਰਦੀਆਂ ਨੇ ਪਿੰਡਾਂ ਦੇ ਵਿੱਚ ਭੈਣਾਂ, ਸਾਨੂੰ ਉਹਨਾਂ ਦੀ ਵੀ ਜ਼ਰੂਰਤ ਹੈ, ਹੈ ਨਾ, ਅਤੇ ਉਹ ਵੀ ਸਾਡੇ ਨਾਲ ਜਿਹੜਾ ਹੈਗਾ ਕੰਟੈਕਟ ਵਗੈਰਾ ਕਰ ਸਕਦੀਆਂ ਨੇ। ਬਾਕੀ ਕਿਸੇ ਦੇ ਨਿਗਾਹ 'ਚ ਕੋਈ ਕੋਈ ਨੀਡਲ ਵਰਕ ਕਰਦੀ ਹੈ ਭੈਣ, ਹੈ ਨਾ, ਆਪਾਂ ਨੂੰ ਉਹ ਵੀ ਚਾਹੀਦੇ ਆ। ਅਤੇ ਵੈਸੇ ਤਾਂ ਆਪਾਂ ਸਾਰਾ ਕੰਮ ਕਰਾ ਰਹੇ ਹਾਂ, hand work, thread work, needle work, ਆਪਾਂ ਹਰ ਇੱਕ ਤਰ੍ਹਾਂ ਦਾ ਕੰਮ ਜਿਹੜਾ ਆਪਣੇ ਬੁਟੀਕ 'ਤੇ ਹੋ ਰਿਹਾ, ਹੈ ਨਾ। ਅਤੇ ਸਿਲਾਈ ਵੀ ਜ਼ਿਆਦਾ ਸਾਰਿਆਂ ਨੂੰ ਪਤਾ ਹੀ ਆਪਣੇ ਟੇਲਰ ਮਾਸਟਰ ਹੀ ਕਰਦੇ ਆ, ਜਿੱਦਾਂ ਬਾਹਰਲੇ ਵਗੈਰਾ ਦੇ ਕੱਪੜੇ ਹੁੰਦੇ ਨੇ, ਇੱਥੋਂ ਵੀ ਜ਼ਿਆਦਾ ਹੋ ਜਾਂਦੇ ਨੇ, ਆਪਣੇ ਟੇਲਰ ਮਾਸਟਰ ਕਰਦੇ ਨੇ। ਆਪਾਂ ਨੂੰ ਸਲਵਾਰਾਂ ਵਾਸਤੇ, ਤਰਪਾਈਆਂ ਵਾਸਤੇ ਭੈਣਾਂ ਦੀ ਜ਼ਰੂਰਤ ਹੈ, ਉਹ ਸਾਡੇ ਨਾਲ ਸੰਪਰਕ ਕਰ ਸਕਦੀਆਂ ਨੇ ਅਤੇ ਆਪਾਂ ਜਿਵੇਂ ਦਾ ਕੰਮ ਹੋਊ, ਹੈ ਨਾ, ਅਤੇ ਉਵੇਂ ਦਾ ਜਿਹੜਾ ਹੈਗਾ ਜਿੰਨਾ ਕੁ ਕਰ ਸਕਣਗੇ ਆਪਾਂ ਦੇਖ ਕੇ ਉਹਨਾਂ ਨੂੰ ਕੰਮ ਵਗੈਰਾ ਦੇਵਾਂਗੇ, ਕਿਉਂਕਿ ਆਪਣੇ ਕੋਲੇ ਕੰਮ ਹੈਗਾ ਆ। ਜੇ ਪਰਮਾਤਮਾ ਨੇ ਆਪਾਂ ਨੂੰ ਇੰਨੇ ਜੋਗਾ ਕਰਿਆ ਜੀ, ਆਪਾਂ ਜਿਹੜਾ ਹੈਗਾ ਜਿੰਨਾ ਹੋ ਸਕਿਆ ਮੇਰੇ ਤੋਂ ਮੈਂ ਭੈਣਾਂ ਨੂੰ ਰੁਜ਼ਗਾਰ ਦੇਣਾ। ਬਸ ਮੇਰੇ ਮਨ ਦੇ ਵਿੱਚ ਇਹੀ ਹੈ ਵੀ ਕੋਈ ਵੀ ਵਿੱਚ ਵਿਹਲੀਆਂ ਭੈਣਾਂ ਬੈਠੇ ਨੇ, ਕਿਉਂਕਿ ਕਾਫੀ ਭੈਣਾਂ ਸਾਡੀਆਂ ਤਰਪਾਈਆਂ ਕਰਦੀਆਂ ਨੇ, ਪ੍ਰੈਸਾਂ ਕਰਦੀਆਂ ਨੇ, ਹੈ ਨਾ, ਸਲਵਾਰਾਂ ਸਿਉਂਦੀਆਂ ਨੇ, ਉਹ ਦਸ ਕਹਿੰਦੇ ਹੁੰਦੇ ਆ ਵੀ ਹਨਾ, ਅਸੀਂ ਆਪਦੇ ਜੋਗਰੇ ਜਿਹੜੇ ਹੈਗੇ ਕਮਾ ਲੈਂਦੇ ਆ, ਆਪਣੇ ਕੋਲੇ ਕੰਮ ਵਾਧੂ ਹੈ, ਕੋਈ ਵੀ ਸਾਡੇ ਨਾਲ ਗੱਲਬਾਤ ਕਰ ਸਕਦਾ। ਬਾਕੀ ਜੇ ਕੋਈ ਭੈਣ ਸਲੂਨ ਦਾ ਵਧੀਆ ਕੰਮ ਜਾਣਦੀ ਹੈ ਸਾਰਾ, ਉਹ ਵੀ ਸਾਡੇ ਨਾਲ ਜਿਹੜਾ ਹੈਗਾ ਸੰਪਰਕ ਵਗੈਰਾ ਕਰ ਸਕਦੀ ਹੈ ਹਨਾ। ਆਪਣੇ ਸਲੂਨ ਵਾਸਤੇ ਵੀ ਕੁੜੀਆਂ ਰੱਖਣੀਆਂ ਨੇ ਤੇ ਕੰਮ ਕਰਨ ਵਾਲਾ ਜਿਹਨੂੰ ਵਧੀਆ ਕੰਮ ਆਉਂਦਾ ਹੋਵੇ, ਉਹ ਸਾਡੇ ਨਾਲ ਜਿਹੜਾ ਹੈਗਾ ਸੰਪਰਕ ਵਗੈਰਾ ਕਰ ਸਕਦੇ ਨੇ। ਇੰਨੀਆਂ ਕੁ ਬੇਨਤੀਆਂ ਕਰਦੇ ਆਪਾਂ ਤੁਹਾਡੇ ਤੋਂ ਇਜਾਜ਼ਤ ਲੈਣ ਲੱਗੇ ਹਾਂ ਜੀ। ਵੀਡੀਓ ਨੂੰ ਜਿਹੜਾ ਹੈਗਾ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਕਿਸੇ ਦਾ ਫਾਇਦਾ ਹੋ ਸਕਦਾ ਹੁੰਦਾ ਹੈ ਨਾ ਇਹਦੇ ਵਿੱਚ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਹੈ Kaur Sandhu boutique and blog ਦੇ ਨਾਮ ਤੋਂ ਹੀ ਆਪਣੀ ਇੰਸਟਾਗ੍ਰਾਮ ਆਈਡੀ ਹੈ, ਉਹਦੇ ਤੇ ਵੀ ਤੁਸੀਂ ਸਾਡੀ ਸਟਿਚਿੰਗ ਵਗੈਰਾ ਦੇਖ ਸਕਦੇ ਹੋ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।